ਅੱਜ ਮੈਂ ਤੁਹਾਨੂੰ ਲੁਧਿਆਣਾ ਰੇਲਵੇ ਸਟੇਸ਼ਨ ਦੀ ਜਾਣਕਾਰੀ ਦਵਾਂਗਾ। ਇਹ ਹੈ ਲੁਧਿਆਣਾ ਦਾ ਰੇਲਵੇ ਸਟੇਸ਼ਨ। ਮੈਂ ਪੁਲ ਦੇ ਬਾਹਰ ਖੜਾ, ਸਿੱਧੀ ਸੜਕ ਜਾ ਰਹੀ ਆ ਜਲੰਧਰ ਤੇ ਪਿੱਛੋਂ ਆ ਰਹੀ ਆ ਪਟਿਆਲੇ ਵੱਲੋਂ, ਤੇ ਪਟਿਆਲੇ ਵੱਲੋਂ ਆ ਰਹੀ ਆ। ਇਹ ਹੈ ਸਾਰਾ ਸਾਹਮਣੇ ਹੁੰਦਾ ਸੀ ਕਿਸੇ ਵੇਲੇ ਜਿੱਥੇ ਆਹ ਝਾੜ ਛੇਛੜਾ ਜਿਹਾ ਬਣਿਆ, ਇਹ ਸਾਰਾ ਏਰੀਆ ਹੁੰਦਾ ਸੀਗਾ ਪੁਰਾਣਾ ਬੱਸ ਸਟੈਂਡ, ਲੋਕਲ ਬੱਸ ਸਟੈਂਡ ਫਿਰ ਬਣਿਆ ਜੀ ਇਹ। ਇੱਥੇ ਹੁਣ ਕੁਛ ਵੀ ਨਹੀਂ, ਨਾਮੋ ਨਿਸ਼ਾਨ। ਇੱਥੇ ਆ ਦੁਕਾਨਾਂ ਦਕੂਨਾਂ 'ਚ ਬਣ ਗਿਆ। ਪਿੱਪਲ ਪੁਰਾਣਾ ਖੜਾ, ਇਹ ਬੱਸ ਸਟੈਂਡ ਦਾ ਹੀ ਏਰੀਆ ਹੁੰਦਾ ਸੀ, ਲੋਕਲ ਬੱਸ ਸਟੈਂਡ ਦਾ ਜੀ। ਸੋ ਆਪਾਂ ਚੱਲਦੇ ਹਾਂ ਰੇਲਵੇ ਸਟੇਸ਼ਨ ਲੁਧਿਆਣੇ ਦੇ ਅੰਦਰ। ਲੁਧਿਆਣਾ ਜੰਕਸ਼ਨ ਰੇਲਵੇ ਸਟੇਸ਼ਨ ਆ ਜੀ ਇਹ। ਪੰਜਾਬ ਦਾ ਬਹੁਤ ਵੱਡਾ ਰੇਲਵੇ ਸਟੇਸ਼ਨ ਹੈ, ਇਹਦੇ ਬਾਰੇ ਤੁਹਾਨੂੰ ਮੈਂ ਜਾਣਕਾਰੀ ਦਿੰਨਾ। ਆਓ ਚੱਲਦੇ ਹਾਂ ਆਪਾਂ ਅੰਦਰ। ਆਹ ਦੇਖੋ ਇੱਥੇ ਰਸ਼ ਕਿੰਨਾ, ਆਟੋ ਤਾਂ ਇੱਥੇ ਬਹੁਤ ਜ਼ਿਆਦਾ ਹੋਏ ਹੋਏ ਆ, ਇਹ ਦੇਖ ਹੀ ਰਹੇ ਹੋ। ਤੇ ਸਾਰੇ ਪਾਸੇ ਆਟੋ ਹੀ ਆਟੋ ਤੁਹਾਨੂੰ ਦਿਖਣਗੇ। ਲੁਧਿਆਣੇ ਦੇ ਵਿੱਚ ਆਟੋ ਰਿਕਸ਼ਾ ਦਾ ਜਿਹੜਾ ਜਾਲ ਆ ਬਹੁਤ ਵੱਡਾ, ਵੱਡੇ ਪੱਧਰ ਤੇ ਜਿਹੜਾ ਉਹ ਵੱਧ ਚੁੱਕਿਆ ਹੈਗਾ। ਇੱਧਰ ਦੇਖੋ, ਇਹ ਆਟੋ ਰਿਕਸ਼ਾ ਆ ਰਿਹਾ, ਆਟੋ ਰਿਕਸ਼ਾ ਇਲੈਕਟ੍ਰਿਕ ਵਾਲੇ ਜਾਂ CNG ਵਾਲੇ ਦੇਖ ਰਹੇ ਹੋ। ਸੋ ਚੱਲਦੇ ਹਾਂ ਆਪਾਂ ਅੰਦਰ ਰੇਲਵੇ ਸਟੇਸ਼ਨ ਦੇ। ਇਹ ਹੈ ਰੇਲਵੇ ਸਟੇਸ਼ਨ ਦਾ ਜਿਹੜਾ ਉਸਾਰੀ ਅਧੀਨ ਆ, ਜਿਹੜਾ ਪੁਰਾਣਾ ਰੇਲਵੇ ਸਟੇਸ਼ਨ ਸੀ, ਉਹ ਮੈਂ ਤੁਹਾਨੂੰ ਹੁਣ ਨਾਲ ਉਹਦੀ ਫੋਟੋ ਜਿਹੜੀ ਹੈ ਸ਼ੇਅਰ ਕਰਾਂਗਾ ਤੇ ਕਿਸ ਤਰ੍ਹਾਂ ਦਾ ਪੁਰਾਣਾ ਰੇਲਵੇ ਸਟੇਸ਼ਨ ਸੀ। ਇਹ ਹੈ ਨਵੀਂ ਕੰਸਟਰਕਸ਼ਨ ਜਿਹੜੀ ਰੇਲਵੇ ਦੀ ਹੋ ਰਹੀ ਆ, ਉਹ ਹੈਗੀ ਆ ਜੀ। ਬਾਹਰ ਵੱਲ ਮੂੰਹ ਕਰਕੇ ਦਿਖਾਈਏ ਤਾਂ ਆਹ ਦੇਖੋ, ਘੰਟਾ ਘਰ ਇੱਧਰ ਖੱਬੇ ਹੱਥ, ਤੇ ਆਪਾਂ ਦੁਬਾਰਾ ਉਹ ਬੱਸ ਅੱਡਾ ਸੱਜੇ ਹੱਥ ਆ ਜੀ। ਆਓ ਅੱਗੇ ਚੱਲਦੇ ਹਾਂ। ਇਹ ਬਣ ਰਿਹਾ ਇਸ ਤਰ੍ਹਾਂ ਦੀ ਕੰਸਟਰਕਸ਼ਨ ਬਣ ਰਹੀ ਆ। ਬਿਲਕੁਲ ਸਾਹਮਣੇ ਤਾਂ ਨਵਾਂ ਜਿਹੜਾ ਗੇਟ ਦੁਆਰ ਬਣੇਗਾ ਤੇ ਇਹ ਹੈ ਇੱਧਰ ਕਾਰ ਸਟੈਂਡ, ਸਕੂਟਰ ਸਟੈਂਡ, ਇਸ ਤਰ੍ਹਾਂ ਕਰਕੇ ਕਾਫੀ ਇੱਥੇ ਅੰਦਰ ਸਟੈਂਡ ਬਣੇ ਹੋਏ ਨੇ। ਅੰਦਰ ਆਹ ਟੈਂਪੂ ਵਾਲੇ ਵੀ ਕਾਫੀ ਖੜੇ ਨੇ। ਪਰ ਵੜਦੇ ਹੀ ਉੱਤਰ ਰੇਲਵੇ ਮਜ਼ਦੂਰ ਯੂਨੀਅਨ ਦਾ ਜਿਹੜਾ ਆਫਿਸ ਹੈ ਨਾ ਲੁਧਿਆਣੇ ਦਾ, ਉਹ ਇੱਥੇ ਹੈਗਾ। ਕੰਸਟਰਕਸ਼ਨ ਵਰਕ ਜਿਹੜਾ ਇੱਧਰ ਚੱਲ ਰਿਹਾ, ਤੁਹਾਨੂੰ ਦਿਖਾ ਰਿਹਾ। ਇਹ ਦੇਖੋ, ਇਹਨਾਂ ਦਾ ਸਕ੍ਰੈਪ ਵਗੈਰਾ ਪਿਆ ਸਾਰਾ, ਇਹ ਕੰਮ ਚੱਲ ਰਿਹਾ, ਮਸ਼ੀਨਾਂ ਮਸ਼ੂਨਾਂ ਉੱਪਰ ਚੱਲ ਰਹੀਆਂ ਨੇ ਤੇ ਇੱਧਰ ਸਿਕਿਉਰਿਟੀ ਗਾਰਡ ਵੀ ਜਿਹੜੇ ਉਹ ਖੜੇ ਆ, ਦੇਖ ਰਹੇ ਹੋ ਤੁਸੀਂ। ਆਓ ਚੱਲਦੇ ਹਾਂ ਅੰਦਰ, ਅਨਾਉਂਸਮੈਂਟ ਹੋ ਰਹੀ ਹੈ, ਸੁਣਦੇ ਹਾਂ ਅੱਗੇ ਚੱਲ ਕੇ। ਲੁਧਿਆਣਾ ਰੇਲਵੇ ਸਟੇਸ਼ਨ ਦੀ ਗੱਲ ਕਰੀਏ ਤੇ ਇਹ ਬਾਹਰਲੇ ਪਾਸੇ ਕੁਲੀਆਂ ਦਾ ਕਮਰਾ ਹੈਗਾ, ATM ਹੈਗਾ SBI ਤੇ PNB ਦੇ। ਤੇ ਸਾਹਮਣੇ ਵੀ ਜਿਹੜੀ ਰੇਲਵੇ ਦੀ ਇਮਾਰਤ ਸਾਹਮਣੇ ਆ, ਦੇਖੋ ਅੰਦਰ ਆਟੋ ਵਗੈਰਾ, ਅੰਦਰ ਵੀ ਸਟੈਂਡ ਕਾਫੀ ਬਣਿਆ ਹੋਇਆ। ਤੇ ਇੱਧਰ ਹੈਗਾ ਸਹਿਯੋਗ ਕਾਊਂਟਰ, ਰਿਜ਼ਰਵੇਸ਼ਨ ਆਫਿਸ ਤੇ ਸਾਰੇ ਅਲੱਗ-ਅਲੱਗ ਜਿਹੜੇ ਦਫ਼ਤਰ ਇਹਨਾਂ ਰੇਲਵੇ ਦੇ ਉਹ ਬਣੇ ਹੋਏ ਨੇ। ਚੱਲਦੇ ਹਾਂ, ਦੇਖੋ ਤੁਸੀਂ ਜਿਹੜੇ ਪ੍ਰਵਾਸੀ ਨੇ ਕਿਵੇਂ ਬੈਠੇ ਨੇ। ਆਹ ਦੇਖੋ ਤੁਸੀਂ, ਕਿਆ ਬਾਤ ਆ।
Indian Railway Catering and Tourism ਜਿਹੜਾ ਕਾਰਪੋਰੇਸ਼ਨ ਲਿਮਟਿਡ ਦੀ ਹੈ, ਤੁਹਾਨੂੰ ਮਿਲੇਗਾ ਸਮੋਸਾ ਵਗੈਰਾ ਮਿਲੇਗਾ, ਚਾਹ ਮਿਲੇਗੀ, ਰਿਫਰੈਸ਼ਮੈਂਟ, ਜੋ ਵੀ ਤੁਸੀਂ ਖਾਣਾ ਪੀਣਾ ਹੈਗਾ ਉਹ ਖਾ ਸਕਦੇ ਹੋ। ਤੇ ਬਾਹਰ ਇੱਧਰ ਇੱਕ ਐਕਸਰੇ ਮਸ਼ੀਨ ਨਾਲ ਪੁਲਿਸ ਵਾਲੇ ਤੇ ਆਰਪੀਐਫ ਵਾਲੇ ਇੱਥੇ ਬੈਠੇ ਨੇ ਤੇ ਪੁਲਿਸ ਵਾਲੇ ਵੀ ਜਿਹੜੇ ਉਹ ਚੈੱਕ ਕਰਦੇ ਆ ਵਾਰੋ ਵਾਰੀ, ਜਿੱਥੇ ਸ਼ੱਕ ਹੋਵੇ। ਇਹ ਹੈ ਪਲੇਟਫਾਰਮ ਨੰਬਰ 1 ਤੇ ਆਪਾਂ ਪਹੁੰਚ ਚੁੱਕੇ ਹਾਂ ਜੀ। ਇਹ ਪਲੇਟਫਾਰਮ ਨੰਬਰ 2 ਨੰਬਰ ਤੇ ਟ੍ਰੇਨ ਖੜੀ ਆ ਅੰਮ੍ਰਿਤਸਰ ਜਾਣ ਵਾਲੀ। ਤੇ ਜੇ ਆਪਾਂ ਇੱਥੇ ਪਲੇਟਫਾਰਮ ਦੀ ਗੱਲ ਕਰੀਏ ਤੇ 7 ਪਲੇਟਫਾਰਮ ਨੇ ਤੇ ਆਰਐਮਐਸ ਹੈਗਾ ਇਹਦੇ ਵਿੱਚ ਤੇ ਕਾਫੀ ਜਿਹੜੀਆਂ ਸਹੂਲਤਾਂ ਉਹ ਸਟੇਸ਼ਨ ਦੇ ਵਿੱਚ ਹੋਣਗੀਆਂ।
ਗੱਲ ਕਰੀਏ ਤਾਂ ਲੁਧਿਆਣਾ ਰੇਲਵੇ ਸਟੇਸ਼ਨ ਦਾ ਜਿਹੜਾ ਇਤਿਹਾਸ ਆ ਉਹ ਤੁਹਾਨੂੰ ਮੈਂ ਦੱਸਦਾ ਜੀ। ਇਹਦਾ ਜਿਹੜਾ ਇਤਿਹਾਸ ਆ, ਸ਼ੁਰੂਆਤ ਅਤੇ ਜਿਹੜੀ ਸਥਾਪਨਾ ਕਦੋਂ ਹੋਈ ਸੀ ਉਹ ਵੀ ਤੁਹਾਨੂੰ ਮੈਂ ਤੁਹਾਡੇ ਨਾਲ ਸਾਂਝ ਪਾਉਂਦਾ। ਲੁਧਿਆਣਾ ਰੇਲਵੇ ਸਟੇਸ਼ਨ ਜਿਹੜਾ ਜੰਕਸ਼ਨ ਆ, ਉੱਤਰ ਰੇਲਵੇ ਦਾ ਇੱਕ ਬਹੁਤ ਮਹੱਤਵਪੂਰਨ ਸਟੇਸ਼ਨ ਹੈ ਜੀ। ਇਸ ਦੀ ਸਥਾਪਨਾ 19ਵੀਂ ਸਦੀ ਦੇ ਅਖੀਰਲੇ ਦੌਰ ਵਿੱਚ 1870 ਤੋਂ 1880 ਦੇ ਦਰਮਿਆਨ ਜਿਹੜੀ ਹੋਈ ਸੀ, ਜਦੋਂ ਕਿ ਬ੍ਰਿਟਿਸ਼ ਰਾਜ ਨੇ ਭਾਰਤ ਵਿੱਚ ਵਪਾਰ ਅਤੇ ਸੈਨਿਕ ਆਵਾਜਾਈ ਲਈ ਰੇਲਵੇ ਲਾਈਨਾਂ ਦਾ ਜਾਲ ਵਿਛਾਉਣਾ ਸ਼ੁਰੂ ਕੀਤਾ ਸੀ ਜੀ। ਜਿਹੜਾ ਇਹਦਾ ਪਹਿਲਾ ਰੇਲ ਸੰਪਰਕ ਸੀ, ਲੁਧਿਆਣਾ ਨੂੰ ਪਹਿਲੀ ਵਾਰ ਫਿਰੋਜ਼ਪੁਰ ਧੂਰੀ ਲੁਧਿਆਣਾ ਰੇਲਵੇ ਲਾਈਨ ਰਾਹੀਂ ਰੇਲਵੇ ਨਾਲ ਜਿਹੜਾ ਕੋਈ ਦਰਸ਼ਕ ਜੋੜਿਆ ਗਿਆ ਸੀ। ਇਸ ਤੋਂ ਬਾਅਦ ਅੰਬਾਲਾ, ਲੁਧਿਆਣਾ, ਜਲੰਧਰ, ਅੰਮ੍ਰਿਤਸਰ ਲਾਈਨ ਬਣੀ, ਜਿਸ ਨਾਲ ਇਹ ਉੱਤਰੀ ਭਾਰਤ ਦਾ ਇੱਕ ਵੱਡਾ ਜੰਕਸ਼ਨ ਜਿਹੜਾ ਸੀ ਉਹ ਬਣ ਗਿਆ। ਇਹਦੀ ਇਤਿਹਾਸਕ ਜਿਹੜੀ ਮਹੱਤਤਾ ਉਹਦੀ ਗੱਲ ਕਰੀਏ ਤਾਂ ਲੁਧਿਆਣਾ ਜੰਕਸ਼ਨ ਨੇ ਆਜ਼ਾਦੀ ਦੀ ਲਹਿਰ ਦੌਰਾਨ ਵੀ ਖਾਸ ਭੂਮਿਕਾ ਨਿਭਾਈ। ਕਈ ਆਜ਼ਾਦੀ ਦੇ ਸੂਰਮਿਆਂ ਨੇ ਇੱਥੋਂ ਜਿਹੜੀ ਯਾਤਰਾ ਕਰਕੇ ਦਰਸ਼ਕੋ ਅੰਦੋਲਨਾਂ ਵਿੱਚ ਹਿੱਸਾ ਜਿਹੜਾ ਉਹ ਲਿਆ ਸੀ। 1947 ਦੀ ਵੰਡ ਦੌਰਾਨ ਲੱਖਾਂ ਸ਼ਰਨਾਰਥੀ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਲੁਧਿਆਣਾ ਰੇਲਵੇ ਸਟੇਸ਼ਨ ਰਾਹੀਂ ਭਾਰਤ ਵਿੱਚ ਆਏ ਸਨ। ਇਸੇ ਸਮੇਂ ਸਟੇਸ਼ਨ ਇੱਕ ਵੱਡਾ ਟ੍ਰਾਂਜ਼ਿਟ ਸੈਂਟਰ ਬਣਿਆ ਜੀ। ਤੇ ਇਹਦਾ ਆਪਾਂ ਆਧੁਨਿਕ ਜਿਹੜਾ ਵਿਕਾਸ ਆ ਉਹਦੀ ਗੱਲ ਕਰੀਏ, 1970 ਦੇ ਦਹਾਕੇ ਵਿੱਚ ਜਿਹੜਾ ਉਹ ਬਿਜਲੀਕਰਨ ਯਾਨੀ ਕਿ ਇਲੈਕਟ੍ਰੀਫਿਕੇਸ਼ਨ ਸ਼ੁਰੂ ਹੋਇਆ ਸੀ, ਜਿਸ ਨਾਲ ਤੇਜ਼ ਤੇ ਸਹੂਲਤ ਭਰੀ ਯਾਤਰਾ ਜਿਹੜੀ ਉਹ ਸੰਭਵ ਹੋਈ ਜੀ।
ਅੱਜ ਜਿਹੜਾ ਲੁਧਿਆਣਾ ਰੇਲਵੇ ਸਟੇਸ਼ਨ ਜੰਕਸ਼ਨ ਆ ਵਿੱਚ 7 ਤੋਂ ਵੱਧ ਜਿਹੜੇ ਇਹਦੇ ਸਟੇਸ਼ਨ ਦੇ ਪਲੇਟਫਾਰਮ ਨੇ ਜੀ ਅਤੇ ਇਹ ਪੂਰੀ ਤਰ੍ਹਾਂ ਬਿਜਲੀ ਕਿਰਤ ਹੈਗਾ ਜੀ। ਸਟੇਸ਼ਨ ਨੂੰ computer reservation waiting hall, automatic system ਜਿਵੇਂ ਫੂਡ ਪਲਾਜ਼ਾ ਹੋ ਗਿਆ ਜੀ, CCTV camera ਨਿਗਰਾਨੀ ਨਾਲ ਜਿਹੜਾ ਆਧੁਨਿਕ ਰੂਪ ਜਿਹੜਾ ਉਹ ਦਿੱਤਾ ਜਿਹੜਾ ਗਿਆ ਹੈਗਾ ਜੀ। ਮੌਜੂਦਾ ਸਥਿਤੀ ਜਿਹੜੀ ਇਹਦੀ ਇਸ ਤਰ੍ਹਾਂ ਹੈ ਲੁਧਿਆਣਾ ਸਟੇਸ਼ਨ ਦੀ। ਲੁਧਿਆਣਾ ਰੇਲਵੇ ਸਟੇਸ਼ਨ ਤੋਂ ਹਰ ਰੋਜ਼ ਸੈਂਕੜੇ ਟ੍ਰੇਨਾਂ ਜਾਣੀ ਕਿ ਉਹਨਾਂ ਦਾ ਆਵਾਗਮਨ ਜਿਹੜਾ ਹੁੰਦਾ ਜੀ, ਜਿਵੇਂ ਕਿ ਸ਼ਤਾਬਦੀ ਹੋ ਗਈ, ਦੁਰੰਤੋ ਹੋ ਗਈ, ਜੰਮੂ ਤਵੀ ਹੋ ਗਈ, ਜਲੰਧਰ ਦਿੱਲੀ ਐਕਸਪ੍ਰੈਸ, ਅੰਮ੍ਰਿਤਸਰ ਕੋਲਕਾਤਾ ਮੇਲ ਆਦਿ। ਇਹ ਸਟੇਸ਼ਨ ਜਿਹੜਾ ਦਰਸ਼ਕੋ ਉੱਤਰ ਭਾਰਤ ਦਾ ਵਪਾਰਕ, ਉਦਯੋਗਿਕ ਅਤੇ ਯਾਤਰੀ ਕੇਂਦਰ ਵੀ ਜਿਹੜਾ ਉਹ ਮੰਨਿਆ ਜਾਂਦਾ ਇਹਨੂੰ। ਅਤੇ ਜੇ ਆਪਾਂ ਗੱਲ ਕਰੀਏ ਲੁਧਿਆਣਾ ਜੰਕਸ਼ਨ ਨਾ ਸਿਰਫ ਪੰਜਾਬ ਦਾ ਸਭ ਤੋਂ ਵੱਧ ਰਸ਼ ਵਾਲਾ ਸਟੇਸ਼ਨ ਹੈ, ਬਲਕਿ ਉੱਤਰੀ ਰੇਲਵੇ ਦਾ ਸਭ ਤੋਂ ਮਹੱਤਵਪੂਰਨ ਜੰਕਸ਼ਨਾਂ ਵਿੱਚੋਂ ਇਹ ਗਾਇਜ਼ ਇੱਕ ਹੈਗਾ। ਇਹ ਸਟੇਸ਼ਨ ਪੰਜਾਬ ਦੀ ਉਦਯੋਗਿਕ ਰਾਜਧਾਨੀ ਨੂੰ ਵੱਡੇ ਦੇਸ਼ ਦੇ ਜਿਹੜੇ ਵੱਡੇ ਵੱਡੇ ਸ਼ਹਿਰਾਂ ਨਾਲ ਵੀ ਜੋੜਦਾ ਹੈਗਾ ਜੀ। ਇਹ ਲੁਧਿਆਣਾ ਰੇਲਵੇ ਸਟੇਸ਼ਨ ਜੰਕਸ਼ਨ ਉੱਤਰ ਰੇਲਵੇ ਦਾ ਇੱਕ ਬਹੁਤ ਜਿਹੜਾ, ਦੁਬਾਰਾ ਤੋਂ ਮੈਂ ਰਿਪੀਟ ਕਰਨ ਲੱਗਿਆ, ਮਹੱਤਵਪੂਰਨ ਜਿਹੜਾ ਸਟੇਸ਼ਨ ਹੈ ਜੀ। ਇਸ ਦੀ ਜਿਹੜੀ ਸਥਾਪਨਾ ਸੀ ਬ੍ਰਿਟਿਸ਼ ਦੌਰ ਦੇ ਵਿੱਚ ਜਿਹੜੀ ਆ 19ਵੀਂ ਸਦੀ ਦੇ ਅਖੀਰਲੇ ਦੌਰ ਵਿੱਚ 1870-80 ਦੇ ਦਰਮਿਆਨ ਜਿਹੜੀ ਉਹ ਹੋਈ ਸੀ, ਜਦੋਂ ਬ੍ਰਿਟਿਸ਼ ਰਾਜ ਨੇ ਭਾਰਤ ਵਿੱਚ ਵਪਾਰ ਅਤੇ ਸੈਨਿਕ ਆਵਾਜਾਈ ਲਈ ਰੇਲਵੇ ਲਾਈਨ ਦਾ ਜਾਲ ਵਿਛਾਉਣਾ ਜਿਹੜਾ ਕਿ ਸ਼ੁਰੂ ਕੀਤਾ ਸੀ। ਅਤੇ ਬਾਕੀ ਦੁਬਾਰਾ ਤੋਂ ਮੈਂ ਫਿਰ ਇਹੀ ਰਿਪੀਟ ਕਰ ਰਿਹਾ ਵੀ ਲੁਧਿਆਣਾ ਨੂੰ ਪਹਿਲੀ ਵਾਰ ਫਿਰੋਜ਼ਪੁਰ ਧੂਰੀ ਲਾਈਨ ਨਾਲ ਜਿਹੜਾ ਇਹ ਧੂਰੀ ਜਿਹੜਾ ਲੁਧਿਆਣਾ ਲਾਈਨ ਰਾਹੀਂ ਰੇਲਵੇ ਨਾਲ ਜੋੜਿਆ ਗਿਆ। ਇਸ ਤੋਂ ਬਾਅਦ ਅੰਬਾਲਾ ਲੁਧਿਆਣਾ ਜਲੰਧਰ ਅੰਮ੍ਰਿਤਸਰ ਲਾਈਨ ਬਣੀ, ਜਿਸ ਨਾਲ ਇਹ ਉੱਤਰੀ ਭਾਰਤ ਦਾ ਇੱਕ ਵੱਡਾ ਜੰਕਸ਼ਨ ਜਿਹੜਾ ਉਹ ਬਣ ਗਿਆ ਸੀਗਾ ਜੀ। ਲੁਧਿਆਣਾ ਜੰਕਸ਼ਨ ਨੇ ਆਜ਼ਾਦੀ ਦੀ ਲਹਿਰ ਦੌਰਾਨ ਵੀ ਜਿਹੜਾ ਖਾਸ ਭੂਮਿਕਾ ਨਿਭਾਈ ਆ। ਕਈ ਆਜ਼ਾਦੀ ਦੇ ਸੂਰਮਿਆਂ ਨੇ ਇੱਥੋਂ ਯਾਤਰਾ ਕਰਕੇ ਅੰਦੋਲਨਾਂ ਵਿੱਚ ਜਿਹੜਾ ਉਹ ਹਿੱਸਾ ਲਿਆ ਸੀ ਜੀ। 1947 ਦੀ ਵੰਡ ਦੌਰਾਨ ਵੀ ਲੱਖਾਂ ਸ਼ਰਨਾਰਥੀ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਲੁਧਿਆਣਾ ਰੇਲਵੇ ਸਟੇਸ਼ਨ ਆਏ, ਜਿਹੜੇ ਭਾਰਤ ਵਿੱਚ ਆਏ ਸਨ ਜੀ। ਇਸ ਸਮੇਂ ਸਟੇਸ਼ਨ ਦਾ ਇੱਕ ਵੱਡਾ ਟ੍ਰਾਂਜ਼ਿਟ ਜਿਹੜਾ ਸੈਂਟਰ ਬਣਿਆ ਸੀ।
ਇਹ ਪੈਸੇ ਲੈ ਰਹੇ ਆ। ਇਹ ਦੇਖੋ ਸਾਹਮਣੇ ਪੁਲਿਸ ਵਾਲੇ ਪੈਸੇ ਪਤਾ ਨਹੀਂ ਕਾਹਦੇ ਲੈ ਰਹੇ ਆ।
ਰੇਲਵੇ ਸਟੇਸ਼ਨ ਲੁਧਿਆਣਾ ਦੀ ਜਿਹੜੀ ਆ ਵੀਡੀਓ, ਉਹਦੀ ਹਿਸਟਰੀ ਬਾਰੇ ਜਿਹੜਾ ਸਾਰਾ ਕੁਝ ਤੁਹਾਨੂੰ ਦੱਸਿਆ ਇਹਦੇ ਨਾਲ। ਅੱਛੀ ਲੱਗੇ ਤਾਂ please like, share and comments ਕਰ ਦੇਣਾ ਜੀ।